ਹਰਸ਼ਦੀਪ ਸਿੰਘ, ਜਿੱਥੇ ਵੀ ਮੇਰੀ ਆਵਾਜ਼ ਪਹੁੰਚਦਾ, ਪਲੀਜ਼ ਸਟੇਜ ਦੇ ਨੇੜੇ ਆ ਜਾਵੇ। ਦਸਵੀਂ ਏ ਦਾ ਵਿਦਿਆਰਥੀ ਹਰਸ਼ਦੀਪ ਸਿੰਘ। ਉਨੀ ਦੇਰ ਦੇ ਲਈ ਛੇਵੀਂ ਕਲਾਸ ਦੀਆਂ ਵਿਦਿਆਰਥਣਾਂ guest item.
Mixing, mix, mixing in the house.
College ਚ ਜਿੱਤਿਆ ਮੈਡਲ ਮੈਂ, ਵੇ ਕੰਮ ਮੇਰੇ ਆਇਆ ਨਾ, ਆਇਆ ਨਾ। ਵਿਆਹ ਤੋਂ ਪਿੱਛੋਂ ਖੁੱਲ ਕੇ ਆਇਆ ਰਿਹਾ, ਗਿੱਧਾ ਵੀ ਕਦੇ ਪਾਇਆ ਨਾ, ਪਾਇਆ ਨਾ। ਇੱਕ ਮੇਰੇ ਦਿਓਰ ਦਾ ਕੰਦੂਰਾ ਅੜਿਆ, ਇੱਕ ਮੈਨੂੰ ਜੇਠ ਜੀ ਦੀ ਖੰਘ ਮਾਰਦੀ ਹਾਏ। ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ ਹਾਏ। ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ। ਅੱਡੀ ਮੇਰੀ ਫਿਰਦੀ ਖਰੂਦ ਪਾਉਣ ਨੂੰ, ਹੜਾਵੇ ਜਾਵੇ ਮਰਦੀ ਮਰਦੀ। ਪਾਣੀ ਪਾਣੀ ਹੋਈ ਜਾਵਾਂ ਮਹਿਰਮਾ, ਖੜੀ ਨਾ ਹੋਵਾਂ ਡਰਦੀ ਡਰਦੀ। ਬੱਬਰੀ ਨੂੰ ਛੇੜਿਆ ਪਸੀਨਾ ਸੋਹਣਿਆ, ਉੱਤੋਂ ਮੈਨੂੰ ਲੱਗਦੀ ਜੋ ਠੰਡ ਮਾਰਦੀ। ਅੰਦਰੋਂ ਤਾਂ ਮੇਰਾ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ ਹਾਏ। ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ। ਮੈਨੂੰ ਵੀ ਪਿਆ ਦੇ ਕੋਕ ਵਿੱਚ ਪਾ ਕੇ ਤੂੰ, ਆਪ ਪੈਗ ਲਾਈ ਜਾਣਾ ਵਾਰ ਵਾਰ ਵੇ। ਤੂੰ ਹੀ ਲੈ ਜਾ ਗੁੱਟ ਤੋਂ ਮੈਨੂੰ ਵੇ ਫੜ ਕੇ, ਗੱਲ ਮੇਰੀ ਸੁਣੀ ਚੰਦਰੇ ਬਰਾੜ ਵੇ। ਦੇਖੀ ਪਹਿਲੇ ਤੋੜੂਆਂ ਕੋ ਸਿਰ ਚੜਦੀ, ਲੱਕ ਜਦੋਂ ਪਤਲੀ ਪਤੰਗ ਮਾਰ। ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ, ਅੰਦਰੋਂ ਤਾਂ ਮੇਰਾ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ ਹਾਏ। ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ।
Mix, mixing in the house.
ਛੇਵੀਂ ਕਲਾਸ ਦੀਆਂ ਸਾਡੀਆਂ ਵਿਦਿਆਰਥਣਾਂ ਦੇ ਵਿੱਚ ਬੇਹੱਦ ਟੈਲੈਂਟ ਹੈ ਤੇ ਜਿਸ ਤਰੀਕੇ ਨਾਲ ਉਹਨਾਂ ਦੀ ਪਰਫਾਰਮੈਂਸ ਹੈ, ਉਹ ਵੀ ਬਾਕਮਾਲ ਹੈ। ਬਹੁਤ ਸ਼ਾਨਦਾਰ, ਵੈਲ ਡਨ।
ਸਾਡੇ ਦਰਮਿਆਨ ਸਾਡੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਸਰਦਾਰ ਸਿਕੰਦਰ ਸਿੰਘ ਜੀ ਗਿੱਲ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅਸੀਂ ਅੱਜ ਦਾ ਇਹ ਪ੍ਰੋਗਰਾਮ ਕਰ ਰਹੇ ਹਾਂ, ਉਹ ਵੀ ਉਚੇਚੇ ਤੌਰ ਤੇ ਸਾਡੇ ਦਰਮਿਆਨ ਸ਼ਾਮਲ ਹੋਏ ਨੇ। ਉਹਨਾਂ ਦਾ ਇੱਥੇ ਪਹੁੰਚਣ ਤੇ ਹਾਰਦਿਕ ਸਵਾਗਤ, ਜੀ ਆਇਆਂ ਨੂੰ। ਪ੍ਰਿੰਸੀਪਲ ਸਾਹਿਬ ਦੇ ਇੱਥੇ ਪਹੁੰਚਣ ਤੇ ਅਸੀਂ ਉਹਨਾਂ ਦਾ ਸਾਡੇ ਸਮੂਹ ਸਟਾਫ ਵੱਲੋਂ, ਸਾਡੇ ਵਿਦਿਆਰਥੀਆਂ ਵੱਲੋਂ ਹਾਰਦਿਕ ਸਵਾਗਤ ਕਰਦੇ ਹਾਂ ਤੇ ਉਹਨਾਂ ਨੂੰ ਜੀ ਆਇਆਂ ਦੀਆਂ ਪੋਜੀਸ਼ਨਾਂ 'ਚ ਰਹਿ ਕੇ ਬਹੁਤ ਨਾਮ ਖੱਟਿਆ ਤੇ ਸੱਭਿਆਚਾਰਕ ਤੇ ਖੇਡਾਂ ਦੇ ਨਾਲ ਸੰਬੰਧਿਤ ਗਤੀਵਿਧੀਆਂ ਦੇ ਵਿੱਚ ਵੀ ਹੈਲੋ ਹਮੇਸ਼ਾ ਪਾਰਟਿਸਪੇਸ਼ਨ ਕਰਦੇ ਆ ਪਾਇਆ। ਸੋ ਦਸਵੀਂ ਏ ਦਾ ਵਿਦਿਆਰਥੀ ਹਰਸ਼ਦੀਪ ਸਿੰਘ ਆਪਣਾ ਗੀਤ ਲੈ ਕੇ ਤੁਹਾਡੇ ਰੂਬਰੂ ਹੈ, ਚਰਖਾ ਬੋਲ ਪਿਆ।
ਹੋਈ ਆ ਗੱਲ? ਹਾਂ, ਹੋਈ ਆ ਗੱਲ।
ਅੱਜ ਮੇਰੀ ਗੱਲ ਮੇਰੇ ਕੀ ਉਹਨਾਂ ਨੇ ਗੱਲ ਹੋਈ ਸੀ, ਕਹਿੰਦਾ ਆਉਣਾ ਸੀ ਸਕੂਲ।
ਕੀ ਕਹਿੰਦੇ?
ਚੱਕਣਾ ਵੀ ਭੁੱਲ ਗਈ ਤੇ ਰੱਖਣਾ ਵੀ ਭੁੱਲ ਗਈ। ਕਹਿੰਦੇ ਨੇ ਗਲੋਟੇ ਕੁੜੀ ਕੱਤਣਾ ਵੀ ਭੁੱਲ ਗਈ। ਚੱਕਣਾ ਵੀ ਭੁੱਲ ਗਈ ਤੇ ਰੱਖਣਾ ਵੀ ਭੁੱਲ ਗਈ। ਕਹਿੰਦੇ ਨੇ ਗਲੋਟੇ ਕੁੜੀ ਕੱਤਣਾ ਵੀ ਭੁੱਲ ਗਈ। ਉਹ ਤੰਦ ਚੱਕਲੇ ਦੇ ਰੋਣ ਵਿਚਾਰੇ ਚਰਖਾ ਬੋਲ ਪਿਆ। ਕਹਿੰਦਾ ਸੁਣੀ ਅੱਲ੍ਹੜੇ ਮੁਟਿਆਰੇ ਚਰਖਾ ਬੋਲ ਪਿਆ। ਨੀ ਕਿਤੇ ਸੁਣੀ ਅੱਲ੍ਹੜੇ ਮੁਟਿਆਰੇ ਨੀ ਚਰਖਾ ਬੋਲ ਪਿਆ।
ਧੀਆਂ ਤੇ ਤਰਿੰਜਣਾ ਚ ਗੀਤ ਨਾ ਰਹੇ, ਸੱਗੀ ਫੁੱਲ ਕੋਕਰੂ ਤਵੀਤ ਨਾ ਰਹੇ। ਧੀਆਂ ਤੇ ਤਰਿੰਜਣਾ ਚ ਗੀਤ ਨਾ ਰਹੇ, ਸੱਗੀ ਫੁੱਲ ਕੋ।